ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਦੇ ਦਰਸ਼ਨ ਕਰਨ ਲਈ ਫੇਰ ਆਪ ਜੀ ਦੇ ਰੂਬਰੂ ਹੋ ਰਹੇ ਹਾਂ। ਜੋ ਲੜੀਵਾਰ ਸਿੱਖ ਰਹਿਤ ਮਰਯਾਦਾ ਆਪਾਂ ਸਮਝ ਰਹੇ ਹਾਂ, ਸੁਣ ਰਹੇ ਹਾਂ, ਵਿਚਾਰ ਕਰ ਰਹੇ ਹਾਂ। ਆਓ ਅਗਲੇ ਐਪੀਸੋਡ ਦੇ ਵਿੱਚ ਆਪਾਂ ਸਮਝੀਏ। ਗੁਰੂ ਦੇ ਸਿੱਖ ਕੌਣ ਚੈਨਲ ਨੂੰ ਫੋਲੋ ਕਰਨਾ ਨਹੀਂ ਭੁੱਲਣਾ, ਲਾਈਕ ਤੇ ਸ਼ੇਅਰ ਕਮੈਂਟ ਵੀ ਜ਼ਰੂਰ ਕਰਨਾ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਜੋ ਆਪਾਂ ਹੁਣ ਤੱਕ ਸਮਝ ਲਈ ਹੈ, 16 ਨੰਬਰ ਪੇਜ ਦੇ ਉੱਪਰ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਕਿ ਇਹ ਜਿਹੜੀ ਸਿੱਖ ਰਹਿਤ ਮਰਯਾਦਾ, ਇਹ ਸਾਡੇ ਘਰ ਘਰ ਹੋਣੀ ਚਾਹੀਦੀ ਹੈ। ਅਸੀਂ ਇਹਨੂੰ ਪੜ੍ਹੀਏ ਤੋਂ ਸੇਧ ਲਈਏ। ਅਸੀਂ ਸਿੱਖ ਰਹਿਤ ਮਰਯਾਦਾ ਅਨੁਸਾਰ ਹੀ ਆਪਣੇ ਗੁਰੂ ਕਾਰਜ, ਆਪਣੇ ਜੀਵਨ ਦੇ ਕਾਰਜ ਕਰੀਏ। ਤੇ ਅੱਗੇ ਜੋ ਸਧਾਰਨ ਪਾਠ 16 ਨੰਬਰ ਪੇਜ ਤੇ, ਇਹਦੇ ਵਿੱਚ ਕੀ ਲਿਖਿਆ ਹੈ, ਆਓ ਆਪਾਂ ਸਮਝਣਾ ਕਰੀਏ। ਹਰ ਇੱਕ ਸਿੱਖ ਨੂੰ ਵੱਸ ਲੱਗੇ ਆਪਣੇ ਘਰ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਨ ਦਾ ਵੱਖਰਾ ਤੇ ਨਿਵੇਕਲਾ ਸਥਾਨ ਨਿਯਤ ਕਰਨਾ ਚਾਹੀਏ। ਆਪਣੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨ ਵਾਸਤੇ ਇੱਕ ਵੱਖਰਾ ਸਥਾਨ, ਇੱਕ ਵੱਖਰਾ ਕਮਰਾ ਵਧੀਆ ਤੌਰ ਤੇ ਹਰ ਇੱਕ ਸਿੱਖ ਨੂੰ ਕਰਨਾ ਚਾਹੀਏ। ਹਰ ਇੱਕ ਇੱਕ ਸਿੱਖ ਸਿੱਖਣੀ, ਬੱਚੇ ਬੱਚੀ ਨੂੰ ਗੁਰਮੁਖੀ ਪੜ੍ਹ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਸਿੱਖਣਾ ਚਾਹੀਏ। ਗੁਰਮੁਖੀ ਜਿਹੜੀ ਮਾਤਰ ਭਾਸ਼ਾ ਆਪਣੀ, ਉਹ ਹਰ ਇੱਕ ਸਿੱਖ ਨੂੰ ਸਿੱਖਣੀ ਚਾਹੀਦੀ। ਹਰ ਇੱਕ ਸਿੱਖ ਅੰਮ੍ਰਿਤ ਵੇਲੇ ਪ੍ਰਸ਼ਾਦ ਛਕਣ ਤੋਂ ਪਹਿਲਾਂ, ਭਾਵ ਪ੍ਰਸ਼ਾਦ ਛਕਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਲਵੇ। ਤੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਲਵੇ, ਤੇ ਇਸ ਵਿੱਚ ਉਕਾਈ ਹੋ ਜਾਵੇ ਤਾਂ ਦਿਨ ਵਿੱਚ ਕਿਸੇ ਨਾ ਕਿਸੇ ਵੇਲੇ ਜ਼ਰੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ ਤੇ ਸੁਣੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ ਤੇ ਸੁਣੇ। ਸਫ਼ਰ ਆਦਿ ਔਕੜ ਵੇਲੇ ਦਰਸ਼ਨ ਕਰਨ ਤੋਂ ਅਸਮਰੱਥ ਹੋਵੇ ਤਾਂ ਸ਼ੰਕਾ ਨਹੀਂ ਕਰਨੀ। ਭਾਵ ਕਿਸੇ ਟਾਈਮ ਘਰ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਅਸੀਂ ਕਿਤੇ ਬਾਹਰ ਚਲੇ ਜਾਂਦੇ ਹਾਂ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਗਿਆ ਜਾਂ ਹੁਕਮ ਨਹੀਂ ਲਿਆ ਗਿਆ, ਦਰਸ਼ਨ ਨਹੀਂ ਹੋਇਆ, ਤਾਂ ਉਹਦਾ ਵਹਿਮ ਨਹੀਂ ਕਰਨਾ। ਸਾਧ ਸੰਗਤ ਜੀ, ਚੰਗਾ ਤਾਂ ਇਹ ਹੈ ਕਿ ਹਰ ਇੱਕ ਸਿੱਖ ਆਪਣਾ ਸਧਾਰਨ, ਹੁਣ ਅਸੀਂ ਸਹਿਜ ਪਾਠ ਕਹਿੰਦੇ ਹਾਂ ਸਾਧ ਸੰਗਤ ਜੀ, ਸਧਾਰਨ ਪਾਠ ਜਾਰੀ ਰੱਖੇ ਤੇ ਮਹੀਨੇ 2 ਮਹੀਨੇ ਮਗਰੋਂ ਜਾਂ ਜਿਤਨੇ ਸਮੇਂ ਵਿੱਚ ਹੋ ਸਕੇ ਭੋਗ ਪਾਵੇ। ਬਹੁਤ ਵਧੀਆ ਸੋਹਣੀ ਗੱਲ ਲਿਖੀ ਹੈ ਸਿੱਖ ਰਹਿਤ ਮਰਯਾਦਾ ਦੇ ਵਿੱਚ ਵੀ ਸਿੱਖ ਦਾ ਆਪਣਾ ਸਹਿਜ ਪਾਠ ਚੱਲਦਾ ਹੋਵੇ। ਰੋਜ਼ਾਨਾ ਸਿੱਖ ਸਹਿਜ ਪਾਠ ਕਰੇ, ਮਹੀਨੇ ਜਾਂ 2 ਮਹੀਨੇ ਜਾਂ ਹੋਰ ਵਧੇਰੇ ਸਮੇਂ ਮਗਰੋਂ ਕਦੋਂ ਵੀ ਭੋਗ ਪਾਇਆ ਜਾ ਸਕਦਾ ਹੈ, ਕਿਉਂਕਿ ਬਾਣੀ ਭਲਾ ਪੰਜ ਅੰਗ ਪੜ੍ਹ ਲਓ ਸਾਧ ਸੰਗਤ ਜੀ, ਭਲਾ 10 ਅੰਗ ਪੜ੍ਹ ਲਓ ਮਹਾਰਾਜ ਦੇ, ਪਰ ਉਹਨੂੰ ਸਮਝੋ, ਸਮਝ ਕੇ ਹੌਲੀ ਹੌਲੀ 6 ਮਹੀਨੇ ਵਿੱਚ ਭਲਾ ਭੋਗ ਪਾ ਲਓ। ਇਹ ਵੀ ਸਹਿਜ ਪਾਠ ਹੈ। ਅਸੀਂ ਕਈ ਵਾਰੀ ਹਫ਼ਤੇ ਵਿੱਚ ਉਦੋਂ ਸਾਧ ਸੰਗਤ ਜੀ ਪੜ੍ਹਿਆ ਹੀ ਜਾਂਦਾ ਹੈ, ਸਮਝਿਆ ਨਹੀਂ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਝਣ ਦਾ ਵਿਸ਼ਾ ਹੈ, ਸ਼ਬਦ ਨੂੰ ਸਮਝਣਾ ਹੈ ਅਸੀਂ। ਤੇ ਨਿਯਤ ਸਮਾਂ ਜੇ ਅਸੀਂ ਇੱਕ ਹਫ਼ਤੇ ਦਾ ਰੱਖ ਲਿਆ, ਇੱਕ ਹਫ਼ਤੇ ਦੇ ਵਿੱਚ 200 ਅੰਗ ਪਾਠੀ ਰੋਜ਼ ਕਰਦਾ ਹੈ ਜਾਂ ਅਸੀਂ 200 ਅੰਗ ਰੋਜ਼ ਕਰਦੇ ਹਾਂ, ਤਾਂ ਅਸੀਂ ਉਹਨੂੰ ਸਮਝ ਨਹੀਂ ਸਕਦੇ ਸਾਧ ਸੰਗਤ ਜੀ। ਤੇ ਇਹਦੇ ਵਿੱਚ ਤਾਂ ਹੀ ਲਿਖਿਆ ਵੀ ਵਧੇਰੇ ਸਮਾਂ ਵੀ ਲੈ ਸਕਦਾ, ਵਧੇਰੇ ਸਮਾਂ ਲੈ ਕੇ ਤੇ ਸਿੱਖ ਆਪਣਾ ਸਹਿਜ ਪਾਠ ਜਾਰੀ ਰੱਖੇ। ਪਾਠ ਆਰੰਭ ਕਰਨ ਸਮੇਂ ਆਨੰਦ ਸਾਹਿਬ ਦੀਆਂ 40 ਪੌੜੀਆਂ ਗੁਰੂ ਪਿਆਰੀ ਸਾਧ ਸੰਗਤ ਜੀ। ਤੇ ਇਹਦੇ ਵਿੱਚ ਲਿਖਿਆ ਵੀ ਪਾਠ ਆਰੰਭ ਕਰਨ ਸਮੇਂ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਤੇ ਇੱਕ ਅਖੀਰਲੀ, ਮਤਲਬ ਅੰਤਲੀ ਪੌੜੀ, ਅਖੀਰਲੀ ਪੌੜੀ ਦੇ ਪਾਠ ਮਗਰੋਂ ਅਰਦਾਸਾਂ ਕਰਕੇ ਹੁਕਮ ਲੈਣਾ ਚਾਹੀਏ। ਭਾਵ ਪਹਿਲਾਂ ਛੇ ਪੌੜੀਆਂ ਆਨੰਦ ਸਾਹਿਬ ਪੜ੍ਹਨੀ ਹੈ, ਛੇ ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਫਿਰ ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਫਿਰ ਹੁਕਮਨਾਮਾ ਲੈਣਾ ਹੈ, ਫਿਰ ਸਹਿਜ ਪਾਠ ਸ਼ੁਰੂ ਕਰਨਾ ਹੈ, ਫਿਰ ਜਪ ਬਾਣੀ ਪੜ੍ਹਨੀ ਸ਼ੁਰੂ ਕਰਨੀ ਚਾਹੀਏ। ਇਸੇ ਤਰ੍ਹਾਂ ਹੀ ਅਖੰਡ ਪਾਠ ਦੱਸਿਆ ਅੱਗੇ 17 ਨੰਬਰ ਪੇਜ ਤੇ। ਅਖੰਡ ਪਾਠ ਕਿਸੇ ਭੀੜ ਜਾਂ ਉਤਸ਼ਾਹ ਵੇਲੇ ਕੀਤਾ ਜਾ ਸਕਦਾ ਹੈ। ਅਖੰਡ ਪਾਠ ਕਿਸੇ ਭੀੜ ਜਾਂ ਉਤਸ਼ਾਹ ਵੇਲੇ ਕੀਤਾ ਜਾਂਦਾ ਹੈ। ਇਹ ਤਕਰੀਬਨ 48 ਘੰਟੇ ਵਿੱਚ ਸੰਪੂਰਨ ਕੀਤਾ ਜਾਂਦਾ ਹੈ। ਇਸ ਵਿੱਚ ਪਾਠ ਲਗਾਤਾਰ ਬਿਨਾਂ ਰੋਕ ਦੇ ਕੀਤਾ ਜਾਂਦਾ ਹੈ। ਇਸ ਵਿੱਚ ਪਾਠ ਲਗਾਤਾਰ ਬਿਨਾਂ ਰੋਕ ਦੇ ਕੀਤਾ ਜਾਂਦਾ ਹੈ। ਪਾਠ ਸਾਫ਼ ਤੇ ਸ਼ੁੱਧ ਹੋਵੇ, ਪੜ੍ਹਨ ਵਾਲੇ ਗ੍ਰੰਥੀ ਸਿੰਘਾਂ ਦਾ ਪਾਠ ਸਾਫ਼ ਤੇ ਸ਼ੁੱਧ ਹੋਵੇ। ਬਹੁਤ ਤੇਜ਼ ਪੜ੍ਹਨਾ ਜਿਸ ਤੋਂ ਸੁਣਨ ਵਾਲਾ ਕੁਝ ਸਮਝ ਨਾ ਸਕੇ, ਗੁਰਬਾਣੀ ਦੀ ਨਿਰਾਦਰੀ ਹੈ। ਬਹੁਤ ਤੇਜ਼ ਪੜ੍ਹਨਾ, ਭਾਵ 80-80, 90-90 ਅੰਗ 2 ਘੰਟਿਆਂ ਵਿੱਚ ਪਾਠੀ ਨੇ ਕਰਨਾ, ਕਿਉਂਕਿ ਨਾ ਤਾਂ ਕੋਲੇ ਬੈਠਾ ਕੋਈ ਸੁਣ ਸਕਦਾ, ਨਾ ਕੋਈ ਸਮਝ ਸਕਦਾ, ਕਿਉਂ ਸਮਝ ਹੀ ਨਹੀਂ ਆਉਣੀ। 80-90 ਅੰਗ 2 ਘੰਟਿਆਂ ਵਿੱਚ ਕਰਨੇ ਗ੍ਰੰਥੀ ਸਿੰਘ ਨੇ, ਇਹਨੂੰ ਕੋਈ ਸਮਝ ਹੀ ਨਹੀਂ ਸਕਦਾ। ਇਹ ਗੁਰਬਾਣੀ ਦੀ ਨਿਰਾਦਰੀ ਹੈ। ਅੱਖਰ ਮਾਤਰ ਦਾ ਧਿਆਨ ਰੱਖ ਕੇ ਪਾਠ ਸ਼ੁੱਧ ਤੇ ਸਾਫ਼ ਕਰਨਾ ਚਾਹੀਏ, ਭਾਵੇਂ ਸਮਾਂ ਕੁਝ ਵਧੀਕ ਲੱਗ ਜਾਵੇ। ਸਾਧ ਸੰਗਤ।